ਕ੍ਰਿਸ਼ਨੂ ਕੱਲਾ ਨਹੀਂ ਸੀ ਹਰਚਰਨ ਸਿੰਘ ਭੁੱਲਰ ਦੇ ਨਾਲ ਜੋ ਇਹ ਕੰਮ ਕਰਦਾ ਸੀ। ਇਹਨੂੰ ਟਾਊਟ ਕਹਿ ਲਓ, ਮੁਖਬਰੀ ਕਹਿ ਲਓ, ਇਹਨੂੰ ਦਲਾਲੀ ਕਹਿ ਲਓ, ਕੁਝ ਕਹਿ ਲਓ। ਇਹਦੇ ਨਾਲ ਦੇ ਤਿੰਨ ਹੋਰ ਬੰਦੇ ਇਸ ਕੰਮ ਤੇ ਲੱਗੇ ਹੋਏ ਸੀ, ਪ੍ਰੋਪਰ ਉਹਨਾਂ ਨੂੰ ਹਿੱਸਾ ਮਿਲਦਾ ਸੀ। ਉਹ ਕਹਿੰਦਾ ਵੀ ਜੇ ਤਾਂ ਮੇਰੀ ਹਿਫਾਜ਼ਤ ਹੋਈ, ਮਤਲਬ ਮੇਰੀ ਜਾਨ ਮਾਲ ਦੀ ਰੱਖਿਆ ਹੋਈ, ਤੇ ਮੈਂ ਕੇਸ ਨੂੰ ਐਨ ਤੋੜ ਤੱਕ ਲੈ ਕੇ ਜਾਊਂਗਾ। ਪਰ ਉਹ ਕਹਿੰਦਾ ਜੇ ਮੈਨੂੰ ਡਰਾਇਆ ਗਿਆ ਜਾਂ ਮੇਰੇ ਤੇ ਦਬਾਅ ਕੋਈ ਪਾਇਆ ਗਿਆ, ਮੇਰੀ ਬੱਚਿਆਂ ਦਾ ਖਤਰਾ ਹੋਇਆ, ਤੇ ਫਿਰ ਮੈਂ ਜਿਹੜਾ ਬੈਕਅਪ ਵੀ ਕਰ ਸਕਦਾ। ਇਹਦੇ ਉੱਤੇ ਸਿੱਧੀ ਜਿਹੀ ਗੱਲ ਇਹ ਆ ਕਿ ਇੱਕ ਬਹੁਤ ਵੱਡਾ ਇਹ ਨੈਟਵਰਕ ਆ ਤੇ ਜਿੱਥੇ ਜਾ ਕੇ ਇਹ ਗੱਲ ਤੋੜ ਜਾਣੀ ਆ, ਉੱਥੇ ਤੱਕ ਦਬਾਅ ਪੈਣਾ ਲਾਜ਼ਮੀ ਹੈ। ਸੀਬੀਆਈ ਜਾਂਚ ਦਾ ਦਾਇਰਾ ਵਧਾਉਣ ਜਾ ਰਹੀ ਆ। ਉਹਨਾਂ ਦੇ ਹੱਥ ਐਸੀ ਇੱਕ ਚੈਟ ਲੱਗੀ ਆ ਜਿਹਦੇ ਵਿੱਚ ਵੱਡੇ ਵਿੱਤੀ ਲੈਣ ਦੇਣ ਦਾ ਪਤਾ ਲੱਗਾ, ਜਿਹਦੇ ਵਿੱਚ ਕੁਝ ਨਿਆਇਕ ਅਫਸਰ ਨੇ, ਕੁਝ ਇੰਸਪੈਕਟਰ ਨੇ, ਕੁਝ ਆਈਪੀਐਸ ਨੇ ਤੇ ਕੁਝ ਏਆਈਐਸ ਨੇ। ਉਹ ਉਹਨਾਂ ਸਾਰਿਆਂ ਦੀ ਕਹਿੰਦੇ ਸੂਚੀ ਤਿਆਰ ਹੋ ਰਹੀ ਆ ਤੇ ਜਿਨ੍ਹਾਂ ਉੱਤੇ ਕਾਰਵਾਈ ਅਗਲੇ ਦਿਨਾਂ ਦੇ ਵਿੱਚ ਹੋ ਸਕਦੀ ਆ। ਅਮਨ ਅਰੋੜਾ ਉਹਨਾਂ ਨੂੰ ਸਵਾਲ ਕਰਤਾ ਪੱਤਰਕਾਰ ਨੇ, ਉਹ ਕਹਿੰਦੇ ਜੀ ਸਾਡੀ ਜ਼ੀਰੋ ਟੋਲਰੈਂਸ ਆ ਭ੍ਰਿਸ਼ਟਾਚਾਰ ਦੇ ਉੱਤੇ। ਉਹ ਜਨਾਬ, ਤੁਹਾਡੀ ਕਾਹਦੀ ਜ਼ੀਰੋ ਟੋਲਰੈਂਸ ਹੋਈ? ਤੁਹਾਨੂੰ ਤਾਂ ਪਤਾ ਹੀ ਨਹੀਂ ਕੀ ਹੋਇਆ, ਫੜਿਆ ਤਾਂ ਸੀਬੀਆਈ ਨੇ ਆ। ਤੁਹਾਡੀ ਜ਼ੀਰੋ ਟੋਲਰੈਂਸ ਤਾਂ ਆਪਾਂ ਮੰਨੀਏ ਜੇ ਉਹਨਾਂ ਨੂੰ ਪੰਜਾਬ ਦੇ ਕਿਸੇ ਅਦਾਰੇ ਨੇ ਫੜਿਆ ਹੋਵੇ। ਆਕਾਸ਼ ਬੱਤਾ ਇਹ ਗੱਲ ਸਾਫ਼ ਕਹਿੰਦਾ ਕਿ ਮੈਂ ਪੇਸ਼ ਹੀ ਨਹੀਂ ਹੋਣਾ ਸੀ ਇੱਥੇ। ਉਹ ਕਹਿੰਦਾ ਮੈਨੂੰ ਪਤਾ ਸੀ ਮੇਰੇ ਤੋਂ ਘਰ ਤੱਕ ਨਹੀਂ ਮੁੜ ਕੇ ਆ ਹੋਣਾ। ਇਹ ਉਹਦੇ ਮੂੰਹ ਦੀਆਂ ਗੱਲਾਂ ਨੇ ਇਹ ਸਾਰੀਆਂ ਜਿਹੜੀਆਂ ਉਹ ਕਹਿ ਰਿਹਾ। ਅੱਜ ਦੀ ਗੱਲਬਾਤ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਸੀਬੀਆਈ ਦੀ ਅੱਖ ਕਿਹੜੇ-ਕਿਹੜੇ ਅਧਿਕਾਰੀਆਂ ਦੇ ਉੱਤੇ ਆ। ਦੂਜੀ ਗੱਲ ਕਿ ਪੰਜਾਬ ਦੇ ਵਿੱਚ ਸੀਬੀਆਈ ਨਹੀਂ ਛਾਪਾ ਮਾਰ ਸਕਦੀ, ਇਹਦਾ ਆਧਾਰ ਕੀ ਹੈ ਤੇ ਕੀ ਇਸੇ ਕਰਕੇ ਹੀ ਬਹੁਤ ਅਫਸਰ ਇਤਮਿਨਾਨ ਦੇ ਨਾਲ ਬੈਠੇ ਸੀ? ਆਕਾਸ਼ ਬੱਤਾ ਕੀ ਕਹਿੰਦਾ, ਕਿਉਂ ਇੱਥੇ ਤੱਕ ਗੱਲ ਪਹੁੰਚੀ ਤੇ ਇੱਕ ਨਵਾਂ ਪਰਚਾ ਹਰਚਰਨ ਭੁੱਲਰ ਦੇ ਉੱਤੇ ਕਿਹੜਾ ਦਰਜ ਹੋਇਆ ਤੇ ਕਿਵੇਂ ਬੀਤ ਰਹੇ ਨੇ ਬੁੜੈਲ ਜੇਲ੍ਹ ਦੇ ਵਿੱਚ ਦਿਨ, ਤੇ ਨਵਜੋਤ ਸਿੱਧੂ ਕੀ ਇਸ ਮਸਲੇ ਦੇ ਵਿੱਚ ਵੀ ਘਿਰਦੇ ਆ ਕਿ ਨਵਜੋਤ ਸਿੱਧੂ ਉੱਤੇ ਵੀ ਸਵਾਲ ਉੱਠਦੇ ਆ ਕਿ ਜੜ੍ਹ ਉੱਥੇ ਆ? ਤੇ ਨਾਲ ਦੀ ਨਾਲ ਕ੍ਰਿਸ਼ਨੂ ਕਿਹਨੂੰ ਕਿਹਨੂੰ ਫਸਾਉਣ ਜਾ ਰਿਹਾ, ਕਹਿੰਦੇ ਸੂਚੀ ਲੰਬੀ ਆ। ਆਓ ਆਪਾਂ ਇਹਦੇ ਤੇ ਗੱਲਬਾਤ ਕਰਦੇ ਹਾਂ।
ਗੱਲਬਾਤ ਪਿਛਲੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਰ ਗੱਲਬਾਤ ਜਿੱਥੋਂ ਅੱਗੇ ਵਧਦੀ ਆ, ਜਿਹੜੀਆਂ ਰਿਪੋਰਟਾਂ ਅੱਗੇ ਵਧੀਆਂ ਆ, ਉਹ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਤਾਂ ਗੱਲ ਕਰ ਲਈਏ ਕ੍ਰਿਸ਼ਨੂ ਦੀ। ਕ੍ਰਿਸ਼ਨੂ ਕੱਲਾ ਨਹੀਂ ਸੀ ਹਰਚਰਨ ਸਿੰਘ ਭੁੱਲਰ ਦੇ ਨਾਲ ਜੋ ਇਹ ਕੰਮ ਕਰਦਾ ਸੀ। ਇਹਨੂੰ ਟਾਊਟ ਕਹਿ ਲਓ, ਮੁਖਬਰੀ ਕਹਿ ਲਓ, ਇਹਨੂੰ ਦਲਾਲੀ ਕਹਿ ਲਓ, ਕੁਝ ਕਹਿ ਲਓ। ਇਹਦੇ ਨਾਲ ਦੇ ਤਿੰਨ ਹੋਰ ਬੰਦੇ ਇਸ ਕੰਮ ਤੇ ਲੱਗੇ ਹੋਏ ਸੀ, ਪ੍ਰੋਪਰ ਉਹਨਾਂ ਨੂੰ ਹਿੱਸਾ ਮਿਲਦਾ ਸੀ। ਜੇ 5 ਲੱਖ ਰੁਪਈਆ ਲੈ ਕੇ ਆਉਂਦੇ ਆ ਤੇ ਉਹਦੇ ਤੋਂ 25,000 ਜਾਂ 30,000 ਰੁਪਈਆ ਮਿਲਦਾ ਸੀ, ਤੇ ਬਰੋ ਬਰਾਬਰ ਉਹ ਵੱਖ-ਵੱਖ ਉਹਨਾਂ ਨੂੰ ਡੇਟਾਂ ਦਿੱਤੀਆਂ ਗਈਆਂ ਤੇ ਇੰਨੇ ਤੋਂ ਇੰਨੇ ਤੂੰ ਕੰਮ ਕਰਨਾ। ਜਿਵੇਂ ਆਕਾਸ਼ ਬੱਤਾ ਆ, ਆਕਾਸ਼ ਬੱਤਾ ਵੀ ਇਹ ਗੱਲ ਕਹਿੰਦਾ ਕਿ ਮੇਰੀ ਖਬਰ ਹਰਚਰਨ ਸਿੰਘ ਭੁੱਲਰ ਤੱਕ ਪਹੁੰਚੀ ਕਿੱਦਾਂ, ਕਿਹਦੇ ਤੇ ਕਦੋਂ ਕੇਸ ਦਰਜ ਹੋਇਆ, ਕਿੱਥੇ ਪਿਆ, ਉਹ ਗੱਲ ਕਿੱਦਾਂ ਪਹੁੰਚੀ। ਇਹ ਤਿੰਨ ਬੰਦੇ ਸੀ ਜਿਹੜੇ ਇਹ ਮੁਖਬਰ, ਇਹ ਇਸੇ ਕੰਮ ਉੱਤੇ ਲੱਗੇ ਸੀ ਕਿ ਜਿਹੜੇ ਮਾਲਦਾਰ ਲੋਕ ਆ ਜਾਂ ਜਿਹਨਾਂ ਦਾ ਕੰਮਕਾਰ ਮਾੜਾ ਮੋਟਾ ਚੱਲਦਾ, ਉਹਨਾਂ ਤੇ ਨਜ਼ਰ ਰੱਖਣੀ ਤੇ ਉਹਨਾਂ ਦੀ ਖਬਰ ਅੱਗੇ ਜਾ ਕੇ ਪਹੁੰਚਾਉਣੀ, ਤਾਂ ਜੋ ਉਹਨਾਂ ਤੇ ਜਾਲ ਸੁੱਟਿਆ ਜਾ ਸਕੇ, ਜਿਵੇਂ ਆਕਾਸ਼ ਬੱਤਾ ਉੱਤੇ ਸੁੱਟਿਆ। ਪਰ ਕਈ ਵਾਰੀ ਕਹਿੰਦੇ ਆ ਨਾ ਕਿ ਸ਼ਿਕਾਰੀ ਵੀ ਆਪ ਸ਼ਿਕਾਰ ਹੋ ਜਾਂਦੇ ਆ, ਉਹ ਗੱਲ ਹੀ ਉਧਰ ਹੋਈ ਆ। ਸੋ ਇਧਰ ਜਿਹੜਾ ਕ੍ਰਿਸ਼ਨੂ ਆ, ਉਹਨੇ ਇਹ ਜਿਹੜਾ ਸਾਰਾ ਨੈਟਵਰਕ ਆ ਉਹ ਬਣਾਇਆ ਕਾਹਦੇ ਸਿਰ ਉੱਤੇ ਆ, ਉਹ ਬੜਾ ਵੱਡਾ ਸਵਾਲ ਆ। ਉਹ ਸਾਰਾ ਨੈਟਵਰਕ ਨਵਜੋਤ ਸਿੰਘ ਸਿੱਧੂ ਦੀ ਮੀਡੀਆ ਟੀਮ ਦਾ ਹੈੱਡ ਹੋਣ ਦੇ ਨਾਤੇ ਉਹ ਕਹਿੰਦਾ ਮੈਂ ਬਣਾਇਆ, ਪਰ ਹੁਣ ਗੱਲ ਵਿੱਚੋਂ ਨਿਕਲ ਕੇ ਇਹ ਸਾਹਮਣੇ ਆਉਂਦੀ ਆ ਕਿ ਕੋਈ ਹੈੱਡ ਹੁੱਡ ਨਹੀਂ ਸੀ, ਉਹ ਮਾੜਾ ਮੋਟਾ ਨਾਲ ਉਹਦੇ ਕੰਮ ਕਰਦਾ ਸੀ, ਮੀਡੀਆ ਜਿਹੜਾ ਐਡਵਾਈਜ਼ਰ ਜਿਹੜਾ ਸੀਗਾ ਨਾਲ ਕੋਈ। ਪਰ ਗੱਲ ਸਵਾਲ ਇੱਕ ਸਭ ਤੋਂ ਵੱਡਾ ਉੱਠਦਾ ਕਿ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਨੱਕ ਦੇ ਥੱਲੇ ਇੱਕ ਬੰਦਾ ਇੰਨੇ ਵੱਡੇ ਪੱਧਰ ਦੀਆਂ ਗੱਲਾਂ ਜਿਹੜੀਆਂ ਉਹ ਕਰ ਗਿਆ, ਕਿ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਇਸ ਗੱਲ ਤੋਂ ਬਿਲਕੁਲ ਅਣਜਾਣ ਹੋਣਗੇ? ਕਿਉਂਕਿ ਇਹ ਗੱਲ ਬਹੁਤ ਪਿਛਲੇ ਸਮੇਂ ਤੋਂ ਇੱਕ ਚਰਚਾ ਦੇ ਵਿੱਚ ਆ ਕਿ ਨਵਜੋਤ ਸਿੰਘ ਸਿੱਧੂ ਹੁਣੀ ਆਪ ਦਾਅਵਾ ਵੀ ਕਰਦੇ ਆ ਉਹ ਕਿ ਮੈਂ ਰੁਪਈਏ ਦਾ ਰਵਾਦਾਰ ਨਹੀਂ, ਤੇ ਇਹਦੇ ਵਿੱਚ ਇਹ ਗੱਲ ਜਿਹੜਾ ਉਹ ਬੜੀ ਹਿੱਕ ਤਾਣ ਕੇ ਕਹਿੰਦੇ ਆ, ਤੇ ਇਸ ਗੱਲ ਦੇ ਉੱਤੇ ਯਕੀਨ ਵੀ ਕੀਤਾ ਜਾ ਸਕਦਾ ਹਨਾ, ਮੈਂ ਸਵਾਲ ਕੁਐਸਚਨ ਮਾਰਕ ਆ। ਪਰ ਇੱਕ ਗੱਲ ਪੱਕੀ ਆ, ਜਿੰਨਾ ਉਹ ਵਿਰੋਧੀਆਂ ਸਰਕਾਰਾਂ ਦੇ ਖਿਲਾਫ ਬੋਲਦੇ ਰਹੇ ਆ, ਜੇ ਕਿਸੇ ਦੇ ਕੋਲ ਕੁਝ ਹੁੰਦਾ ਤੇ ਹੁਣ ਤੱਕ ਨਾਗਵਾਲ ਪਾਉਣ ਦੀ ਤਿਆਰੀ ਪੂਰੀ ਕੀਤੀ ਹੋਣੀ ਸੀ। ਸੋ ਇਹਦਾ ਮਤਲਬ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਜਿਹੜੀ ਗੱਲ ਕਰਦੇ ਆ ਉਹ ਸਟੈਂਡ ਕਰਦੀ ਆ। ਦੂਜੀ ਗੱਲ, ਕ੍ਰਿਸ਼ਨੂ ਨੇ ਇਹਨੇ ਕੰਟੈਕਟ ਜਿਹੜੇ ਬਣਾਏ ਆ, CBI ਨੇ ਉਹਦਾ ਫੋਨ ਜਦੋਂ ਫੜਿਆ ਆ ਹੁਣ, ਉਹਦੇ ਵਿੱਚੋਂ ਬਹੁਤ ਸਾਰੇ ਅਧਿਕਾਰੀਆਂ ਦੀ, IPS ਤੇ ਜਿਹੜੇ ਆ ਉਹ ਦੂਜੇ ਜਿਹੜੇ PPS ਅਧਿਕਾਰੀ ਆ, ਉਹਨਾਂ ਦੀਆਂ ਡਿਟੇਲਾਂ ਨਿਕਲ ਰਹੀਆਂ ਕਹਿੰਦੇ। ਤੇ CBI ਜਿਹੜੀ ਅੱਗੇ ਪੂਰੀ ਰਿਪੋਰਟ ਆ, ਉਹ ਕਿਹੜਾ ਕੀ ਕੀ ਕਰਨ ਜਾ ਰਹੀ ਆ, ਉਹਦੇ ਤੇ ਜਿਹੜਾ ਗੱਲ ਕਰਾਂਗੇ ਆਪਾਂ। ਪਰ ਉਹ ਕਹਿੰਦੇ ਜਿਹੜੀ ਚੈਟ ਆ ਨਾ, ਚੈਟ ਬਹੁਤ ਜਿਹੜੀ ਮਹੱਤਵਪੂਰਨ ਬਣ ਗਈ ਹੈ CBI ਵਾਸਤੇ। ਜਿਹੜੇ ਅਸੀਂ ਬਾਹਰਲੇ ਦੇਸ਼ਾਂ 'ਚ ਵਸਦੇ ਆ ਨਾ, ਪੱਤਰਕਾਰ ਕਹਿ ਲਓ ਜਾਂ ਟੀਵੀ ਚੈਨਲ ਆ, ਉਹਨਾਂ ਦੀ ਇੱਕ ਪ੍ਰੋਬਲਮ ਜ਼ਰੂਰ ਮੈਂ ਨੋਟ ਕਰਦਾ ਹੁੰਦਾ ਕਿ ਕੋਈ ਏਜੰਸੀ, ਕੋਈ ਪ੍ਰਸ਼ਾਸਨ ਕੋਈ ਮਾੜਾ ਕੰਮ ਕਰੇ, ਆਪਾਂ ਬਹੁਤ ਛੇਤੀ ਚੱਕਦੇ ਆ, ਪਰ ਜਦੋਂ ਕੋਈ ਚੰਗਾ ਕੰਮ ਕਰੇ ਅਸੀਂ ਅੱਖਾਂ ਬੰਦ ਕਰ ਲੈਂਦੇ ਆ, ਅਸੀਂ ਉਹਦਾ ਨਾਂ ਹੀ ਨਹੀਂ ਲੈਂਦੇ। ਉਹਦੇ ਪਿੱਛੇ ਇੱਕ ਡਰ ਕੰਮ ਕਰਦਾ। ਉਹ ਡਰ ਇਹ ਕੰਮ ਕਰਦਾ ਵੀ ਜੇ ਆਪਾਂ ਕਿਸੇ ਦੀ ਸਿਫਤ ਕਰਤੀ, ਲੋਕ ਕਹਿਣ ਕਿ ਯਾਰ ਇਹ ਤਾਂ ਮਿਲਿਆ ਉਹਨਾਂ ਨੂੰ। ਮਤਲਬ ਇਹ ਪੱਤਰਕਾਰਤਾ ਦਾ ਜਿਹੜਾ ਡਰ ਆ ਬਾਹਰਲੇ ਦੇਸ਼ਾਂ 'ਚ, ਜਿਹੜੇ ਮੈਂ ਇੰਗਲੈਂਡ 'ਚ ਪੱਤਰਕਾਰੀ ਜਿਹੜੀ ਹੁੰਦੀ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਨਿਰਪੱਖਤਾ ਦੇ ਨਾਲ ਕਿ CBI ਨੇ ਪਿਛਲੇ ਸਮੇਂ ਦੇ ਵਿੱਚ ਜਿੰਨੇ ਕੇਸ ਕੀਤੇ ਆ, ਚਾਹੇ 1984 ਵਾਲੇ ਦੌਰ ਦੇ ਹੋਣ, ਚਾਹੇ ਰਾਮ ਰਹੀਮ ਵਾਲੇ ਹੋਣ, ਚਾਹੇ ਬੇਅਦਬੀ ਵਾਲੇ ਹੋਣ ਤੇ ਚਾਹੇ ਹੁਣ ਆ ਇਦਾਂ ਦੇ ਕੇਸ ਹੋਣ, CBI ਨੇ ਬਿਲਕੁਲ ਕੰਮ ਜਿਹੜਾ ਉਹ ਮੈਰਿਟ ਤੇ ਕੀਤਾ ਤੇ CBI ਨੇ ਇਸ ਕੰਮ ਦੇ ਵਿੱਚ ਸਜ਼ਾਵਾਂ ਕਰਾਈਆਂ ਲੋਕਾਂ ਨੂੰ। CBI court ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਲੋਕਾਂ ਨੂੰ ਸਜ਼ਾਵਾਂ ਹੋ ਰਹੀਆਂ ਜਿਨ੍ਹਾਂ ਨੇ ਬਹੁਤ-ਬਹੁਤ ਸਾਲ ਪਹਿਲਾਂ ਲੋਕਾਂ ਦੇ ਨਾਲ ਧੱਕਾ ਕੀਤਾ ਸੀ। ਇਹ CBI ਦੀ ਦਾਦ ਦੇਣੀ ਬਣਦੀ ਆ। ਪੰਜਾਬ ਦੀ ਜਿਹੜੀ CBI ਆ, ਇੱਕ ਵਿਰਕ ਸਾਹਿਬ ਵਕੀਲ ਵੀ ਨੇ, ਉਹ ਵੀ ਦੱਸਦੇ ਨੇ ਕਿ CBI ਕੰਮ ਇਸ ਵਕਤ ਜਿਹੜੀ ਕਰ ਰਹੀ ਆ ਉਹ ਪੂਰੀ ਗੜਕੇ ਨਾਲ ਕਰ ਰਹੀ ਆ। ਤੇ ਇਸੇ ਗੜਕੇ ਦਾ ਸ਼ਹਿ ਆ ਜਿਹੜਾ ਇਸ ਵਕਤ ਪੰਜਾਬ ਦੇ ਬਹੁਤ ਸਾਰੇ ਰਾਜ ਨੇਤਾਵਾਂ ਤੱਕ ਵੀ ਗੱਲ ਪਹੁੰਚ ਸਕਦੀ ਆ। ਉਹ ਵੀ ਰਿਪੋਰਟ ਪੂਰੀ ਸੁਣ ਕੇ ਜਾਓ, ਮੈਂ ਉਹਦੇ ਤੇ ਜਾਣਾ। ਪਰ ਆਕਾਸ਼ ਬੱਤਾ ਨੇ ਇੱਕ ਗੱਲ ਬਹੁਤ ਵੱਡੇ ਰੂਪ ਦੇ ਵਿੱਚ ਕਹੀ ਆ। ਉਹ ਕਹਿੰਦਾ ਵੀ ਜੇ ਤਾਂ ਮੇਰੀ ਹਿਫਾਜ਼ਤ ਹੋਈ, ਮਤਲਬ ਮੇਰੀ ਜਾਨ ਮਾਲ ਦੀ ਰੱਖਿਆ ਹੋਈ, ਤੇ ਮੈਂ ਕੇਸ ਨੂੰ ਐਨ ਤੋੜ ਤੱਕ ਲੈ ਕੇ ਜਾਊਂਗਾ। ਪਰ ਉਹ ਕਹਿੰਦਾ ਜੇ ਮੈਨੂੰ ਡਰਾਇਆ ਗਿਆ ਜਾਂ ਮੇਰੇ ਤੇ ਦਬਾਅ ਕੋਈ ਪਾਇਆ ਗਿਆ, ਮੇਰੀ ਬੱਚਿਆਂ ਦਾ ਖਤਰਾ ਹੋਇਆ, ਤੇ ਫਿਰ ਮੈਂ ਜਿਹੜਾ ਬੈਕਅਪ ਵੀ ਕਰ ਸਕਦਾ। ਇਹਦੇ ਉੱਤੇ ਸਿੱਧੀ ਜਿਹੀ ਗੱਲ ਇਹ ਆ ਕਿ ਇੱਕ ਬਹੁਤ ਵੱਡਾ ਇਹ ਨੈਟਵਰਕ ਆ ਤੇ ਜਿੱਥੇ ਜਾ ਕੇ ਇਹ ਗੱਲ ਤੋੜ ਜਾਣੀ ਆ, ਉੱਥੇ ਤੱਕ ਦਬਾਅ ਪੈਣਾ ਲਾਜ਼ਮੀ ਆ। ਇਹਦਾ ਮਤਲਬ ਕੀ ਨਿਕਲਦਾ, ਉਹ ਮੈਂ ਪਹਿਲੇ ਕੋਈ ਪ੍ਰੈਡਿਕਸ਼ਨ ਨਹੀਂ ਕਰ ਦੇਣੀ ਚਾਹੁੰਦਾ, ਪਰ ਇੱਕ ਗੱਲ ਪੱਕੀ ਆ ਕਿ ਜਿੱਡਾ ਵੱਡਾ ਕੇਸ ਆ ਨਾ, ਇਹਦੇ ਤੇ ਦਬਾਅ ਪੈਣਾ ਹੀ ਪੈਣਾ ਹੈ।
ਠੀਕ ਹੈ ਜੀ। ਸੋ ਪਰ ਇਸ ਵਕਤ ਜਿਹੜਾ ਉਹਨਾਂ ਦਾ ਇਹ ਕਹਿਣਾ ਆ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਸਿਕਿਉਰਿਟੀ ਲਈ ਵੀ ਅਪਲਾਈ ਕੀਤਾ ਆ। ਨਾਲ ਦੀ ਨਾਲ ਇੱਕ ਗੱਲ ਹੋਰ ਕਹਿੰਦੇ, ਉਹ ਕਹਿੰਦੇ ਵੀ ਮੈਂ ਇਕੱਲਾ ਹੀ ਨਹੀਂ, ਬਹੁਤ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਤੰਗ ਨੇ। ਤੇ ਇਹ ਤਾਂ ਗੱਲ ਬਹੁਤ ਵਾਰੀ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਜਿਹੜੇ ਬਹੁਤ ਸਾਰੇ ਥੱਲੜੇ ਮੁਲਾਜ਼ਮ ਆ ਨਾ, ਉਹ ਬਹੁਤ ਵਾਰੀ ਜਿਹੜੇ ਡਿਪਰੈਸ਼ਨ ਦਾ ਸ਼ਿਕਾਰ ਵੀ ਆ, ਲੰਮੀਆਂ ਡਿਊਟੀਆਂ ਨੇ, ਨਾਲ ਦੀ ਨਾਲ ਜਿਹੜੇ ਇਦਾਂ ਦੇ ਲੋਕ, ਕੁਝ ਅਫਸਰ ਆ, ਉਹਨਾਂ ਤੇ ਰੋਹਬ ਵੀ ਇਦਾਂ ਦਾ ਆ ਤੇ ਬਹੁਤ ਵਾਰੀ ਉਹ ਆਤਮ ਹੱਤਿਆ ਤੱਕ ਕਰ ਲੈਂਦੇ ਆ, ਕਿਉਂਕਿ ਉਹਨਾਂ ਦੇ ਉੱਤੇ ਦਬਾਅ ਇੰਨਾ ਆ ਡਿਊਟੀਆਂ ਦਾ। ਇੱਥੇ 8 ਘੰਟੇ ਡਿਊਟੀ ਆ ਪੁਲਿਸ ਵਾਲਿਆਂ ਦੀ। ਸੋ ਪੁਲਿਸ ਵਾਲਿਆਂ ਦੇ ਉੱਤੇ ਵੀ ਨਾ ਇੱਕ ਵੱਖਰੀ ਤਰ੍ਹਾਂ ਦਾ ਦਬਾਅ ਆ। ਇਹ ਤਾਂ ਗੱਲ ਮੰਨਾਂਗੇ ਆਪਾਂ। ਸੋ ਆਪਾਂ ਮੁੜ ਕੇ ਉਧਰ ਹੀ ਆਏ ਜਿੱਧਰੋਂ ਆਪਾਂ ਤੁਰੇ ਆ। ਸੀਬੀਆਈ ਕੀ ਕਹਿੰਦੀ ਆ? ਸੀਬੀਆਈ ਜਾਂਚ ਦਾ ਦਾਇਰਾ ਵਧਾਉਣ ਜਾ ਰਹੀ ਹੈ ਜਨਾਬ। ਅਖਬਾਰਾਂ ਦੇ ਵਿੱਚ ਜੋ ਖਬਰਾਂ ਛਪੀਆਂ ਨੇ, ਉਸ ਆਧਾਰਿਤ ਮੈਂ ਗੱਲ ਕਰ ਰਿਹਾ। ਭਾਸਕਰ ਕਹਿੰਦੇ ਵੀ ਸੀਬੀਆਈ ਜਾਂਚ ਦਾ ਦਾਇਰਾ ਵਧਾਉਣ ਜਾ ਰਹੀ ਆ। ਉਹਨਾਂ ਦੇ ਹੱਥ ਐਸੀ ਇੱਕ ਚੈਟ ਲੱਗੀ ਆ ਜਿਹਦੇ ਵਿੱਚ ਵੱਡੇ ਵਿੱਤੀ ਲੈਣ ਦੇਣ ਦਾ ਪਤਾ ਲੱਗਾ, ਜਿਹਦੇ ਵਿੱਚ ਕੁਝ ਨਿਆਇਕ ਅਫਸਰ ਨੇ, ਕੁਝ ਇੰਸਪੈਕਟਰ ਨੇ, ਕੁਝ ਆਈਪੀਐਸ ਨੇ ਤੇ ਕੁਝ ਏਆਈਐਸ ਨੇ। ਉਹ ਉਹਨਾਂ ਸਾਰਿਆਂ ਦੀ ਕਹਿੰਦੇ ਸੂਚੀ ਤਿਆਰ ਹੋ ਰਹੀ ਆ ਤੇ ਜਿਨ੍ਹਾਂ ਉੱਤੇ ਕਾਰਵਾਈ ਅਗਲੇ ਦਿਨਾਂ ਦੇ ਵਿੱਚ ਹੋ ਸਕਦੀ ਆ। ਦੂਜੀ ਗੱਲ, ਕੁਝ ਜਿਹੜੇ ਅਫਸਰ ਆ ਉਹਨਾਂ ਨੂੰ ਇਸ ਦੇ ਨਾਲ ਹੀ ਅੱਗੇ ਜੋੜਦੀ ਕਿ ਸੰਮਣ ਭੇਜੇ ਜਾ ਸਕਦੇ ਆ, ਤੇ ਕੁਝ ਕੁ ਰਿਪੋਰਟਾਂ ਇਹ ਵੀ ਕਹਿੰਦੀਆਂ ਕਿ ਕੁਝ ਕੁ ਅਫਸਰਾਂ ਦੀ ਪੁੱਛਗਿੱਛ ਕੀਤੀ ਵੀ ਸ਼ਾਇਦ ਗਈ ਹੈ ਜਾਂ ਸ਼ੁਰੂ ਕੀਤੀ ਗਈ ਆ। ਨਾਲ ਦੀ ਨਾਲ ਦਾਇਰਾ ਵਸੀਹ ਕਰ ਰਹੀ ਹੈ ਸੀਬੀਆਈ। ਚੋਰੀ ਦੀਆਂ ਕਾਰਾਂ, ਸ਼ਰਾਬ ਤਸਕਰੀ, ਪ੍ਰਾਪਰਟੀ ਵਿਵਾਦ ਨਾਲ ਸੰਬੰਧਿਤ ਬਹੁਤ ਸਾਰੇ ਕੇਸਾਂ ਦੇ ਵਿੱਚ ਸੀਬੀਆਈ ਜਿਹੜੀ ਆ ਉਹ ਕੁਝ ਖਾਸ ਜਿਹੜੀ ਆ ਇੱਕ ਲੌਬੀ ਉੱਤੇ ਨਜ਼ਰ ਰੱਖ ਰਹੀ ਆ, ਉਹਨਾਂ ਦੇ ਉੱਤੇ ਉਹਨਾਂ ਦੀ ਜਿਹੜੀ ਆ ਉਹ ਪੂਰੀ ਨਜ਼ਰ ਆ ਇਸ ਵਕਤ। ਠੀਕ ਆ ਜੀ। ਸੀਬੀਆਈ ਨੇ ਪਹਿਲੇ ਦੌਰ ਵਿੱਚ ਕੁਝ ਕੁ ਅਫਸਰਾਂ ਤੋਂ ਕਹਿੰਦੇ ਨੇ ਕਿ ਪੁੱਛਗਿੱਛ ਕੀਤੀ ਆ। ਅੱਗੇ ਕੁਝ ਵਿਭਾਗਾਂ ਤੋਂ ਲੋੜੀਂਦੀਆਂ ਫਾਈਲਾਂ ਮੰਗੀਆਂ ਆ ਕਿ ਆਹ ਫਾਈਲਾਂ ਸਾਨੂੰ ਚਾਹੀਦੀਆਂ ਆ ਵੱਖ-ਵੱਖ ਕੇਸਾਂ ਦੇ ਨਾਲ ਸੰਬੰਧਿਤ। ਦੂਜੀ ਗੱਲ ਕਿ ਇਹ ਕੇਸ ਆ ਜਿਹੜਾ ਇਹ ਸਿਆਸਤ ਦੇ ਨਾਲ ਵੀ ਜੁੜਦਾ, ਇਹਦੇ ਤੇ ਵੀ ਗੱਲਬਾਤ ਕਰਾਂਗੇ। ਪਹਿਲਾਂ ਆਹ ਰਿਪੋਰਟ ਪੂਰੀ ਕਰ ਲਈਏ। ਏਜੰਸੀ ਜਾਂਚ ਕਰ ਰਹੀ ਆ ਕਿ ਭੁੱਲਰ ਦੇ ਨਾਲ ਜੁੜੇ ਜਿਹੜੇ ਫੈਸਲੇ ਲਏ ਗਏ ਆ, ਉਹਨੂੰ ਐਸਐਸਪੀ ਕਿੱਥੇ ਲਾਉਣਾ, ਡੀਆਈਜੀ ਕਿੱਦਾਂ ਨਾਲ ਵਧਾਇਆ ਗਿਆ, ਕਿਹੜੀ, ਕਿਉਂਕਿ ਪ੍ਰਾਈਮ ਪੋਸਟਾਂ ਤੇ ਰਿਹਾ ਡੀਜੀਪੀ ਭੁੱਲਰ ਬਹੁਤ ਲੰਮੇ ਸਮੇਂ ਤੋਂ ਡੀਆਈਜੀ। ਸੋ ਉਹਨਾਂ ਨੇ ਇਹਦੇ ਉੱਤੇ ਜਾਂਚ ਕਰਨੀ ਸ਼ੁਰੂ ਕੀਤੀ ਆ ਕਿ ਇਹ ਕਿੱਦਾਂ ਇਹਨਾਂ ਪ੍ਰਾਈਮ ਪੋਜੀਸ਼ਨਾਂ ਦੇ ਉੱਤੇ ਪਹੁੰਚੇ ਆ। ਨਾਲ ਦੀ ਨਾਲ ਉਹ ਕਹਿੰਦੇ ਵੀ ਅੰਤ ਵਿੱਚ ਸੀਬੀਆਈ ਦਾ ਇਹ ਕਹਿਣਾ ਆ ਕਿ ਕੋਈ ਵੀ ਵਿਅਕਤੀ ਇੱਥੇ ਕਾਨੂੰਨ ਤੋਂ ਉੱਪਰ ਨਹੀਂ, ਕਿਸੇ ਵੀ ਅਹੁਦੇ ਉੱਤੇ ਹੋਵੇ, ਠੀਕ ਆ ਜੀ, ਜਾਂ ਕੋਈ ਵੀ ਵਿਅਕਤੀ ਹੋਵੇ, ਕਹਿੰਦੇ ਕਾਨੂੰਨ ਸਾਰਿਆਂ ਦੇ ਲਈ ਬਰਾਬਰ ਆ। ਦੂਜੀ ਗੱਲ, ਅੱਜ ਇੱਕ ਐਕਸਾਈਜ਼ ਮਹਿਕਮੇ ਨੇ ਇੱਕ ਨਵਾਂ ਕੇਸ ਦਰਜ ਕੀਤਾ। 140 ਬੋਤਲਾਂ ਕਹਿੰਦੇ, ਪਹਿਲਾਂ 108 ਕਹਿੰਦੇ, ਹੁਣ 140 ਹੋ ਗਈਆਂ। ਸਮਾਨ ਲਗਾਤਾਰ ਜਨਾਬ ਵਧ ਰਿਹਾ। 7.5 ਕਰੋੜ ਜੇ ਮਤਲਬ ਗਿਣਨ ਲੱਗਦੇ ਤੇ ਪਿੰਡ ਦਾ ਥੁੱਕ ਮੁੱਕ ਜਾਏ। ਤੇ ਮਸ਼ੀਨਾਂ ਕਹਿੰਦੇ ਖਰਾਬ ਹੋ ਹੋ, ਗਰਮ ਹੋ ਹੋ ਤੱਕ ਗਈਆਂ। ਇੰਨਾ ਪੈਸਾ ਘਰੋਂ ਨਿਕਲਿਆ, 26 ਤੱਕ ਘੜੀਆਂ। ਮਤਲਬ ਕਹਿੰਦੇ CBI ਵਾਲੇ ਵੀ ਹੈਰਾਨਗੀ ਦੀ ਹੱਦ ਨਹੀਂ ਸੀ ਉਹਨਾਂ ਦੀ। ਪੰਜਾਬ ਦੀ ਸਿਆਸਤ ਦੀ ਜੇ ਗੱਲ ਕਰੀਏ, ਸਿਆਸਤ ਚੁੱਪ ਇਹਦੇ ਉੱਤੇ। ਸਿਆਸਤ ਦਾ ਮੁੱਖ ਮੰਤਰੀ ਭਗਵੰਤ ਮਾਨ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਲੋਕ, ਕੱਲ ਅਮਨ ਅਰੋੜਾ ਉਹਨਾਂ ਨੂੰ ਸਵਾਲ ਕਰਤਾ ਪੱਤਰਕਾਰ ਨੇ, ਉਹ ਕਹਿੰਦੇ ਜੀ ਸਾਡੀ ਜ਼ੀਰੋ ਟੋਲਰੈਂਸ ਆ ਭ੍ਰਿਸ਼ਟਾਚਾਰ ਦੇ ਉੱਤੇ। ਉਹ ਜਨਾਬ, ਤੁਹਾਡੀ ਕਾਹਦੀ ਜ਼ੀਰੋ ਟੋਲਰੈਂਸ ਹੋਈ? ਤੁਹਾਨੂੰ ਤਾਂ ਪਤਾ ਹੀ ਨਹੀਂ ਕੀ ਹੋਇਆ, ਫੜਿਆ ਤਾਂ CBI ਨੇ ਹੈ। ਤੁਹਾਡੀ ਜ਼ੀਰੋ ਟੋਲਰੈਂਸ ਤਾਂ ਆਪਾਂ ਮੰਨੀਏ ਜੇ ਉਹਨਾਂ ਨੂੰ ਪੰਜਾਬ ਦੇ ਕਿਸੇ ਅਦਾਰੇ ਨੇ ਫੜਿਆ ਹੋਵੇ। ਆਕਾਸ਼ ਬੱਤਾ ਇਹ ਗੱਲ ਸਾਫ਼ ਕਹਿੰਦਾ ਕਿ ਮੈਂ ਪੇਸ਼ ਹੀ ਨਹੀਂ ਹੋਣਾ ਸੀ ਇੱਥੇ। ਉਹ ਕਹਿੰਦਾ ਮੈਨੂੰ ਪਤਾ ਸੀ ਮੇਰੇ ਤੋਂ ਘਰ ਤੱਕ ਨਹੀਂ ਮੁੜ ਕੇ ਆ ਹੋਣਾ। ਇਹ ਉਹਦੇ ਮੂੰਹ ਦੀਆਂ ਗੱਲਾਂ ਨੇ ਇਹ ਸਾਰੀਆਂ ਜਿਹੜੀਆਂ ਉਹ ਕਹਿ ਰਿਹਾ। ਸੋ ਇਸ ਸਭ ਕਾਸੇ ਦੇ ਵਿੱਚ ਸਾਢੇ 26 ਘੜੀਆਂ, 4 ਅਸਲੇ ਵੀ ਆ, ਉਹ ਵੀ ਵਿੱਚੋਂ ਜਿਹੜੇ ਆ ਉਹ ਲੱਭੇ ਆ। ਸੋ ਇਹ ਕੇਸ ਦੀਆਂ ਤੰਦਾਂ ਜਿਹੜੀਆਂ ਇਹ ਬਹੁਤ ਦੂਰ ਤੱਕ ਜਾਂਦੀਆਂ ਇਸ ਵਕਤ ਦਿਸ ਰਹੀਆਂ ਕਿ ਇਹ ਕੇਸ ਦੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਭੁਚਾਲ ਆ ਸਕਦਾ। ਕੁਝ ਅਸਪਸ਼ਟ ਖਬਰਾਂ ਜਿਹੜੀਆਂ ਉਹਨਾਂ ਦਾ ਮੈਂ ਜ਼ਿਕਰ ਇੱਥੇ ਨਹੀਂ ਕਰੂੰਗਾ, ਕਿਉਂਕਿ ਫੇਸਬੁੱਕ ਉੱਤੇ ਕਿਸੇ ਨੇ ਪੋਸਟ ਪਾਤੀ ਜੀ, ਕਿਸੇ ਦਾ ਆਸਟ੍ਰੇਲੀਆ ਦੇ ਨਾਲ ਅਟੈਚਮੈਂਟ ਆ, ਕਿਹਦੀ ਅਟੈਚਮੈਂਟ ਆ, ਉਹ ਗੱਲਾਂ ਜਿੰਨਾ ਚਿਰ ਤੱਥਾਂ ਦੇ ਰੂਪ ਦੇ ਵਿੱਚ ਸਾਹਮਣੇ ਨਹੀਂ ਆਉਂਦੀਆਂ ਓਨਾ ਚਿਰ ਆਪਾਂ ਗੱਲ ਕਰਨੀ ਮੁਨਾਸਬ ਨਹੀਂ ਮੈਂ ਸਮਝਦਾ। ਪਰ ਇੱਕ ਗੱਲ ਪੱਕੀ ਆ, ਖਬਰਾਂ ਦਾ ਬਾਜ਼ਾਰ ਬਹੁਤ ਗਰਮ ਆ ਕਿ ਇੰਨੀ ਵੱਡੀ ਕਰਪਸ਼ਨ ਪੰਜਾਬ ਸਰਕਾਰ ਦੇ ਜਿਹੜੇ ਆ ਉਹ ਨਜ਼ਰਾਂ ਦੇ ਥੱਲੇ ਹੋ ਰਹੀ ਸੀ। ਜਿਹੜੇ ਵਿਰਕ ਸਾਹਿਬ ਵਰਗੇ ਜੋ ਹਿਊਮਨ ਰਾਈਟਸ ਤੇ ਕੰਮ ਕਰਦੇ ਆ, ਉਹ ਕਹਿੰਦੇ ਆ ਕਿ ਇਦਾਂ ਦੇ ਘੱਟੋ ਘੱਟ 10 ਅਫਸਰ ਆ ਜਿਨ੍ਹਾਂ ਦੀ ਸੂਚੀ ਆ ਸਾਡੇ ਤੋਂ, ਪੰਜਾਬ ਸਰਕਾਰ ਉਹਨਾਂ ਨਾਲ ਹੀ ਕੰਟੈਕਟ ਕਰ ਲੈ। ਪਰ ਸਵਾਲ ਬਹੁਤ ਵੱਡਾ, ਇਹ ਕੱਟੜ ਇਮਾਨਦਾਰਾਂ ਦੀ ਸਰਕਾਰ ਦੇ ਵਿੱਚ ਜਿਹੜੀ ਏਡਾ ਵੱਡਾ ਭ੍ਰਿਸ਼ਟਾਚਾਰ। ਨਾਲ ਦੀ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਕੱਲ ਇੱਕ ਜਿਹੜਾ ਲਾਈਵ ਕੀਤਾ ਸੁਖਪਾਲ ਸਿੰਘ ਖਹਿਰਾ ਨੇ, ਉਸ ਤੋਂ ਬਾਅਦ ਲੀਡਰ ਬੋਲਿਆ, ਚਾਹੇ ਰਾਜਾ ਵੜਿੰਗ ਹੋਣ, ਚਾਹੇ ਸੁਖਬੀਰ ਸਿੰਘ ਬਾਦਲ ਹੋਣ ਜਾਂ ਜਿਹੜੇ ਹੋਰ ਲੀਡਰ ਆ। ਉਸ ਤੋਂ ਬਾਅਦ ਬਿਆਨ ਆਏ ਆ ਜਦੋਂ ਸੁਖਪਾਲ ਸਿੰਘ ਖਹਿਰਾ ਨੇ ਇਹ ਗੱਲ ਕਹੀ ਕਿ ਜਨਾਬ ਬੋਲਦੇ ਕਾਹਤੇ ਨਹੀਂ ਤੁਸੀਂ, ਤੁਸੀਂ ਕਾਹਤੇ ਡਰੀ ਜਾਂਦੇ ਆ?
ਉਸ ਤੋਂ ਬਾਅਦ ਲੋਕਾਂ ਨੇ ਕਮੈਂਟ ਕੀਤੇ, ਇਹ ਗੱਲ ਵਾਇਰਲ ਹੋਈ ਤੇ ਉਹਨਾਂ ਨੂੰ ਵੀ ਪਤਾ ਲੱਗਾ ਕਿ ਜਨਾਬ ਲੋਕ ਨੋਟ ਕਰਦੇ ਨੇ ਕਿ ਤੁਸੀਂ ਬੋਲਦੇ ਆ ਜਾਂ ਨਹੀਂ ਬੋਲਦੇ। ਉਸ ਤੋਂ ਬਾਅਦ ਵਿਰੋਧੀ ਧਿਰ ਦੇ ਵੀ ਬਿਆਨ ਆਇਆ, ਨਹੀਂ ਤਾਂ ਵਿਰੋਧੀ ਧਿਰ ਇਸ ਮਸਲੇ ਤੇ ਬਿਲਕੁਲ ਚੁੱਪ ਸੀ। ਕੱਲੇ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਬਿਆਨ ਆਏ ਸੀ, ਪਰ ਜਿਹੜੇ ਬਾਹਰ ਬੈਠੇ NRIs ਨੇ ਉਹ ਇਸੇ ਗੱਲੋਂ ਉਹਨਾਂ ਦਾ ਦਰਦ ਹੈ ਬਹੁਤ ਵੱਡਾ, ਕਿਉਂਕਿ ਇੱਥੇ ਮੈਂ 20 ਸਾਲ ਹੋ ਗਏ ਆਏ ਨੂੰ, 1 ਰੁਪਈਆ ਕਦੀ ਟੁੱਟਾ ਕਿਸੇ ਕੰਮ ਲਈ ਦਿੱਤਾ ਨਹੀਂ। ਹਾਂ, ਉੱਥੇ ਗਏ ਆ ਆਫਿਸ 'ਚ, ਚਾਹ ਦੀ ਮਸ਼ੀਨ ਪਈ ਆ, ਫ੍ਰੀ ਚਾਹ ਤਾਂ ਜ਼ਰੂਰ ਉੱਥੋਂ ਪੀ ਕੇ ਆਏ ਆ, ਪਰ ਕਦੀ ਇੱਕ ਪੈਨੀ ਵੀ ਕਿਸੇ ਨੂੰ ਦਿੱਤੀ ਨਹੀਂ ਕਿ ਆਹ ਮੇਰਾ ਕੰਮ ਕਰ ਦੇ। ਇਹ ਸਿਸਟਮ ਆਪਾਂ ਉੱਥੇ ਭਾਲਦੇ ਆ, ਪੰਜਾਬ ਦੀ ਤਰੱਕੀ ਭਾਲਦੇ ਆ, ਵੱਖ-ਵੱਖ ਤਰ੍ਹਾਂ ਦੇ ਐਕਸਪੈਰੀਮੈਂਟ ਆਪਾਂ ਕਰਕੇ ਦੇਖਦੇ ਆ, ਸਾਡੀ ਰੂਹ ਉੱਥੇ ਤੜਫਦੀ ਆ, ਪਰ ਜਦੋਂ ਇਦਾਂ ਦੀ ਕਰਪਸ਼ਨ ਦੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ, ਉਦੋਂ NRI ਲੋਕਾਂ ਦਾ ਮਨ ਬਹੁਤ ਟੁੱਟਦਾ ਕਿ ਆਪਾਂ ਸੋਚਿਆ ਕੀ ਹੁੰਦਾ ਤੇ ਹੁੰਦਾ ਕੀ ਆ, ਕਿਸੇ ਨੂੰ ਲੈ ਕੇ ਕਿਹੜੇ ਚਾਅ ਨਾਲ ਆਈਦਾ ਤੇ ਬਾਅਦ ਚ ਉਹ ਕਰਦਾ ਕੀ। ਆਪਾਂ ਮਿਲਾਂਗੇ ਜੀ ਕਿਸੇ ਹੋਰ ਅਪਡੇਟ ਦੇ ਨਾਲ। ਜੁੜੇ ਰਹੋ ਸਾਡੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਸ਼ੁਕਰੀਆ।